ਚਿੱਠੀਆਂ ਦਾ ਹੀ ਦੌਰ ਚੰਗਾ ਸੀ। ਜਦੋਂ ਦੇ ਫੋਨ ਆ ਗਏ ਆ ਨਾ, ਹਰ ਦੂਸਰਾ ਬੰਦਾ ਨਾਰਾਜ਼ ਹੋ ਜਾਂਦਾ। ਪਤਾ ਕਿਉਂ? ਕਿਉਂਕਿ ਨਾ ਜਦੋਂ ਅਸੀਂ ਕਿਸੇ ਦੇ ਬਰਥਡੇ 'ਤੇ ਉਹਨੂੰ ਵਿਸ਼ ਨਹੀਂ ਕਰਦੇ ਹਾਂ, ਜਾਂ ਫਿਰ ਅਸੀਂ ਉਹਦਾ ਸਟੇਟਸ ਨਹੀਂ ਲਾਉਂਦੇ ਹਾਂ, ਜਾਂ ਫਿਰ ਅਸੀਂ ਉਹਦਾ ਸਟੇਟਸ ਵੇਂਹਦੇ ਨਹੀਂ ਹਾਂ, ਤੇ ਜਲਦੀ ਨਾਲ ਸਭ ਕੋਈ ਸਾਡੇ ਨਾਲ ਨਾਰਾਜ਼ ਹੋ ਜਾਂਦੇ ਆ ਵੀ ਲਓ, ਇਹਨਾਂ ਕੋਲ ਫੋਨ ਹੈਗਾ, ਇਹਨਾਂ ਨੇ ਤਾਂ ਸਾਨੂੰ ਵਿਸ਼ ਹੀ ਨਹੀਂ ਕੀਤਾ। ਪਰ ਜਦੋਂ ਚਿੱਠੀਆਂ ਦਾ ਦੌਰ ਸੀ ਨਾ, ਉਦੋਂ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਸੀ। ਅਸੀਂ ਆਪਣੇ ਟਾਈਮ ਦੇ ਵਿੱਚ ਬਹੁਤ ਚਿੱਠੀਆਂ ਲਿਖੀਆਂ ਅਤੇ ਬਹੁਤ ਚਿੱਠੀਆਂ ਪੜ੍ਹੀਆਂ, ਕਿਉਂਕਿ ਸਾਡੇ ਰਿਸ਼ਤੇਦਾਰਾਂ ਦੀਆਂ ਚਿੱਠੀਆਂ ਆਉਂਦੀਆਂ ਸੀ ਅਤੇ ਸਾਨੂੰ ਉਹਨਾਂ ਦੀ ਬੜੀ ਬੇਸਬਰੀ ਦੇ ਨਾਲ ਉਹਨਾਂ ਦਾ ਉਡੀਕ ਰਹਿੰਦੀ ਸੀ। ਜਦੋਂ ਵੀ ਡਾਕੀਆ ਸਾਡੇ ਘਰ ਦੇ ਲਾਗੋਂ ਦੀ ਪਾਰ ਹੁੰਦਾ ਤਾਂ ਸਾਡਾ ਧਿਆਨ ਹੁੰਦਾ ਕਿ ਇਹ ਸਾਨੂੰ ਕੋਈ ਚਿੱਠੀ ਦੇ ਜੇ। ਓਨਾ ਚਾਅ ਅੱਜ ਕਿਸੇ ਚੀਜ਼ ਦਾ ਨਹੀਂ ਆ ਜਿੰਨਾ ਸਾਨੂੰ ਉਸ ਟਾਈਮ 'ਚ ਡਾਕੀਏ ਨੂੰ ਵੇਖ ਕੇ ਚਾਅ ਚੜ੍ਹ ਜਾਂਦਾ ਸੀ, ਜਦੋਂ ਡਾਕੀਆ ਆ ਕੇ ਸਾਡੇ ਬੂਹੇ ਦੇ ਅੱਗੇ ਸਾਡਾ ਹੱਥ ਮਾਰ ਕੇ ਬੂਹਾ ਖੜਕਾਉਂਦਾ ਸੀ। ਅਤੇ ਕਦੀ ਕਦੀ ਤਾਂ ਇੱਦਾਂ ਹੁੰਦਾ ਸੀ ਕਿ ਅਸੀਂ ਰਾਹ ਦੇ ਵਿੱਚ ਹੀ ਉਹਨੂੰ ਰੋਕ ਕੇ ਪੁੱਛ ਲੈਂਦੇ ਸੀ ਕਿ ਜਿੱਦਾਂ ਅੰਕਲ ਲੱਗਦਾ, ਤਾਇਆ, ਚਾਚਾ ਜੋ ਵੀ ਲੱਗਦਾ, ਕਿ ਸਾਡੀ ਕੋਈ ਚਿੱਠੀ ਨਹੀਂ ਆਈ। ਹਾਂ, ਇਹ ਜ਼ਰੂਰ ਆ ਕਿ ਸਾਨੂੰ ਚਿੱਠੀ ਲਿਖਣੀ ਕਿੱਦਾਂ ਵਾ, ਅਸੀਂ ਕਿੱਦਾਂ ਪੜ੍ਹੀ, ਉਹ ਸਭ ਆਉਂਦੀ ਸੀ। ਹੁਣ ਦੇ ਬੱਚੇ ਜਿਹੜੇ ਸਕੂਲਾਂ ਦੇ ਵਿੱਚ ਐਪਲੀਕੇਸ਼ਨ 'ਤੇ ਲਿਖ ਲੈਂਦੇ ਆ, ਪਰ ਜੇ ਅਸੀਂ ਉਸ ਉਹਨਾਂ ਬੱਚਿਆਂ ਨੂੰ ਕਵਾਂਗੇ ਨਾ ਕਿ ਤੁਸੀਂ ਚਿੱਠੀ ਲਿਖ ਕੇ ਵਿਖਾਓ, ਤਾਂ ਉਹ ਨਹੀਂ ਲਿਖ ਸਕੂਗੀ ਕਿ ਚਿੱਠੀ ਕਿੱਦਾਂ ਲਿਖਦੇ ਸੀ। ਚਿੱਠੀ ਦੇ ਵਿੱਚ ਜਿਹੜੇ ਪੂਰੇ ਤਿੰਨ ਪੇਜ ਹੁੰਦੇ ਸੀ, ਲੋਕ ਗੱਲਾਂ ਕਰ ਕਰਕੇ ਪੂਰੇ ਤਿੰਨ ਪੇਜ ਜਿਹੜੇ ਭਰ ਦਿੰਦੇ ਸੀ। ਕਈ ਵਾਰੀ ਤਾਂ ਇੰਨੀ ਵੀ ਜਗ੍ਹਾ ਛੋਟੀ ਪੈ ਜਾਂਦੀ ਕਿ ਸਾਈਡ 'ਤੇ ਵੀ ਲਿਖਿਆ ਹੁੰਦਾ ਸੀ, ਕਿਉਂਕਿ ਇੰਨੀਆਂ ਗੱਲਾਂ ਹੁੰਦੀਆਂ ਸੀ। ਲੋਕ ਮਹੀਨੇ ਮਹੀਨੇ, ਪੰਦਰਾਂ ਪੰਦਰਾਂ ਦਿਨ ਬਾਅਦ ਚਿੱਠੀ ਲਿਖਦੇ ਸੀ ਅਤੇ ਚਿੱਠੀ ਪਹੁੰਚਣ 'ਚ ਵੀ ਕਈ ਵਾਰੀ ਪੰਦਰਾਂ ਦਿਨ, ਮਹੀਨਾ ਲੱਗ ਜਾਂਦਾ ਸੀ। ਅੱਜ ਕੱਲ੍ਹ ਤਾਂ ਫੋਨ ਦੇ ਵਿੱਚ ਜਿਹੜੀਆਂ ਵਾ ਅਸੀਂ ਰੋਜ਼ ਦੀਆਂ ਰੋਜ਼ ਇੰਨੀਆਂ ਗੱਲਾਂ ਕਰਦੇ ਹਾਂ ਕਿ ਜਦੋਂ ਅਸੀਂ ਕਿਸੇ ਰਿਸ਼ਤੇਦਾਰ ਨੂੰ ਮਿਲਦੇ ਹਾਂ ਨਾ, ਤਾਂ ਉਦੋਂ ਸਾਨੂੰ ਉਹਦੀ ਅਹਿਮੀਅਤ ਜ਼ਿਆਦਾ ਚੰਗੀ ਨਹੀਂ ਲੱਗਦੀ, ਕਿਉਂਕਿ ਸਾਡੇ ਬਗਲ 'ਚ ਹੀ, ਸਾਡੇ ਲਾਗੇ ਕੋਈ ਬੈਠਾ ਰਹਿੰਦਾ ਵਾ ਅਤੇ ਸਾਨੂੰ ਉਸ ਤੋਂ ਜ਼ਿਆਦਾ ਜ਼ਰੂਰੀ ਆਪਣਾ ਫੋਨ ਹੁੰਦਾ, ਕਿਉਂਕਿ ਹੁਣ ਓਨੇ ਚਾਅ ਨਹੀਂ ਰਹੇ।